ਵਾਰ ਵਾਰੀ ਕਰ ਲਓ ਜੀ, 10 ਵਾਰ ਫਿਰ ਸਾਈਡ ਤੇ ਹੋ ਜਾਣਾ ਨਾਲਾਂ ਦੇ।
ਬੋਲੇ ਸੋ ਨਿਹਾਲ।
ਕਹਿਣਾ ਚਾਹੁੰਦੇ ਹੋ ਅੱਜ ਜਿਹੜੀਆਂ?
ਅੱਜ ਅਸੀਂ ਅਹਿਲੇ ਅਜਨਾਲਾ ਦਫ਼ਤਰ ਦੇ ਵਿੱਚ ਅਸੀਂ ਪਿਛਲੇ ਦਿਨ ਦੋ ਨਿਯੁਕਤੀਆਂ ਜਿਹੜੀਆਂ, ਇੱਕ ਸਾਡੇ ਅਜਨਾਲਾ ਸ਼ਹਿਰ ਦੇ ਪ੍ਰਧਾਨ ਅਮਿਤ ਕੁਮਾਰ ਜੀ ਨੂੰ ਲਾਇਆ ਔਰ ਰਮਦਾਸ ਦੇ ਹੀ ਸਰਦਾਰ ਹਰਪਾਲ ਸਿੰਘ ਨੂੰ ਲਾਇਆ ਔਰ ਰਮਦਾਸ ਦੇ ਵਿੱਚ ਹੀ ਅਸੀਂ ਕਈ ਵਾਰਡਾਂ ਦੇ ਜਿਹੜੇ ਇੰਚਾਰਜ ਲਾਏ, ਐਸਸੀ ਵਿੰਗ ਦੇ ਲਾਏ, ਉਹਨਾਂ ਸਾਰਿਆਂ ਦਾ ਅੱਜ ਦਫ਼ਤਰ ਸੱਦ ਕੇ ਜਿਹੜਾ ਮਾਨ ਸਨਮਾਨ ਕੀਤਾ ਔਰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਪਾਰਟੀ ਨੂੰ ਜਿਹੜਾ ਆਪਾਂ ਥੱਲੇ ਤੱਕ, ਗਰਾਊਂਡ ਜ਼ੀਰੋ ਤੱਕ ਜਿਹੜਾ ਮਜ਼ਬੂਤ ਕਰਨਾ। ਸੋ ਮੈਂ ਇਹਨਾਂ ਨੂੰ ਵਧਾਈ ਦਿੰਦਾ। ਮੈਨੂੰ ਪੂਰੀ ਆਸ ਹੈ ਕਿ ਇਹ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣਗੇ ਔਰ ਆਮ ਆਦਮੀ ਪਾਰਟੀ ਨੂੰ ਅਜਨਾਲਾ ਦੇ ਵਿੱਚ ਮਜ਼ਬੂਤ ਕਰਨ ਦੇ ਵਿੱਚ ਮਹੱਤਵਪੂਰਨ ਰੋਲ ਜਿਹੜਾ ਇਹ ਨਿਭਾਉਣਗੇ, ਕਿਉਂਕਿ ਵੱਡੀ ਜ਼ਿੰਮੇਵਾਰੀ ਹੈ। ਖਾਸ ਤੌਰ ਤੇ ਰਮਦਾਸ ਸ਼ਹਿਰ ਦੇ ਵਿੱਚ ਪ੍ਰਧਾਨ ਤੇ ਅਜਨਾਲੇ ਸ਼ਹਿਰ ਦੇ ਵਿੱਚ ਪ੍ਰਧਾਨ ਜਿਹੜੇ ਆ, ਪੂਰੇ ਸ਼ਹਿਰ ਦੇ ਵਾਸੀਆਂ ਦੀਆਂ ਸਮੱਸਿਆਵਾਂ ਨੂੰ ਸੁਣਨਾ, ਸਮਝਣਾ ਤੇ ਹੱਲ ਕਰਨਾ, ਹੱਲ ਕਰਵਾਉਣਾ ਇਹਨਾਂ ਦੀ ਇੱਕ ਵੱਡੀ ਜ਼ਿੰਮੇਵਾਰੀ ਹੈ। ਸੋ ਇਹ ਕਾਫੀ ਮੈਚੁਰ ਸਿਆਣੇ ਬੰਦੇ ਆ ਔਰ ਮੇਰਾ ਖਿਆਲ ਹੈ ਕਿ ਵਧੀਆ ਕਾਮਯਾਬ ਹੋਣਗੇ। ਇਹਨਾਂ ਨੂੰ ਮੈਂ ਸ਼ੁਭ ਕਾਮਨਾਵਾਂ ਦਿੰਦਾ ਔਰ ਰਲ ਕੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਅਜਨਾਲੇ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਹੋਰ ਮਜ਼ਬੂਤ ਕਰੀਏ ਤੇ ਅਜਨਾਲੇ ਦੇ ਲੋਕਾਂ ਦੇ ਨਾਲ ਜਿਹੜੇ ਅਸੀਂ ਵਿਕਾਸ ਦੇ ਵਾਅਦੇ ਕੀਤੇ, ਉਹਨਾਂ ਸਾਰੇ ਵਾਅਦਿਆਂ ਨੂੰ ਨੇਪਰੇ ਲਾਈਏ। ਬਹੁਤ ਬਹੁਤ ਸਾਰੇ ਲਾਗੇ ਪਤਾ ਜੇ ਬਹੁਤ ਸਾਰਾ ਅਜਨਾਲੇ ਦਾ ਵਿਕਾਸ ਹੋਣ ਵਾਲਾ, ਉਹ ਸਾਰੀ ਟੀਮ ਨਾਲ ਰਲ ਕੇ ਜਿਹੜਾ ਉਹ
ਕੀ ਕਹਿਣਾ ਚਾਹੁੰਦੇ ਹੋ, ਕੀ ਨਾਂ ਆ ਤੇ ਅੱਜ ਤੁਹਾਨੂੰ ਜ਼ਿੰਮੇਵਾਰੀ ਸੌਂਪੀ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਅਮਿਤ ਕੁਮਾਰ ਔਲ ਹੈ। ਸਭ ਤੋਂ ਪਹਿਲਾਂ ਮੈਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੁੰਦਾ ਔਰ ਪਾਰਟੀ ਹਾਈ ਕਮਾਂਡ ਦਾ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦਾ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਕੈਬਨਿਟ ਮੰਤਰੀ ਪੰਜਾਬ ਜੀ ਦਾ, ਜਿਨ੍ਹਾਂ ਨੇ ਮੈਨੂੰ ਅਹਿਮ ਜ਼ਿੰਮੇਵਾਰੀ ਦੇ ਕੇ ਅਜਨਾਲਾ ਸ਼ਹਿਰੀ ਦਾ ਪ੍ਰਧਾਨ ਨਿਯੁਕਤ ਕੀਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ।
ਅੱਜ ਵੱਡੀ ਜ਼ਿੰਮੇਵਾਰੀ ਸੌਂਪੀ ਆ।
ਬਿਲਕੁਲ ਵੱਡੀ ਜ਼ਿੰਮੇਵਾਰੀ ਹੈ ਜੀ। ਪਹਿਲਾਂ ਵੀ ਪਾਰਟੀ ਵਾਸਤੇ ਵਰਕ ਕਰਦੇ ਹਾਂ, ਪਰ ਹੁਣ ਜਿਹੜੀ ਜ਼ਿੰਮੇਵਾਰੀ ਹੋਰ ਵੱਡੀ ਹੋ ਗਈ ਹੈ ਔਰ ਸ਼ਹਿਰ ਦੀ ਬਿਹਤਰੀ ਵਾਸਤੇ, ਸ਼ਹਿਰ ਦੇ ਵਿਕਾਸ ਵਾਸਤੇ ਜਿਹੜੀ ਸਰਦਾਰ ਧਾਲੀਵਾਲ ਸਾਹਿਬ ਦੀ ਜਿਹੜੀ ਸੋਚ ਹੈ, ਉਹ ਬੜੀ ਉੱਚੀ ਹੈ ਕਿ ਉਹ ਪਹਿਲਾਂ ਵੀ ਡਿਵੈਲਪਮੈਂਟ ਵਾਸਤੇ ਬਹੁਤ ਜ਼ਿਆਦਾ ਵਰਕ ਕਰ ਰਹੇ ਸਨ ਔਰ ਉਹਨਾਂ ਦੀ ਸੋਚ ਅੱਗੇ ਵੀ ਜਿਹੜਾ ਵਾ ਸ਼ਹਿਰ ਨੂੰ ਹੋਰ ਸੁੰਦਰ ਕਰਨ ਦੀ ਬਹੁਤ ਜ਼ਿਆਦਾ ਉਹਨਾਂ ਕੋਲ ਜਿਹੜੀਆਂ ਵਾ ਉਹਨਾਂ ਨੇ ਯੋਜਨਾਵਾਂ ਲਿਖੀਆਂ ਨੇ। ਉਹਨਾਂ ਦਾ ਜੋ ਵੀ ਜਿਹੜਾ ਵਾ ਸੁਪਨਾ ਆ, ਉਹ ਅਜਨਾਲੇ ਸ਼ਹਿਰ ਦੇ ਘਰ ਘਰ ਤੱਕ ਪਹੁੰਚਾਵਾਂਗੇ। ਪਾਰਟੀ ਦੀ ਸੋਚ, ਪਾਰਟੀ ਦੀਆਂ ਨੀਤੀਆਂ, ਉਹਨਾਂ ਨਾਲ ਅਜਨਾਲੇ ਸ਼ਹਿਰ ਦੇ ਲੋਕਾਂ ਨਾਲ ਜੋੜਾਂਗੇ।
ਪਾਰਟੀ ਲਗਾਤਾਰ ਕੀ ਜਿਹੜੇ ਵਰਕਰ ਕੰਮ ਕਰਦੇ ਆ, ਉਹਨਾਂ ਦਾ ਮਾਣ ਸਤਿਕਾਰ ਵੀ ਕਰਦੀ ਹੈ, ਜਿਸ ਤਰੀਕੇ ਅੱਜ ਤੁਹਾਡਾ ਵੀ ਕੀਤਾ?
ਬਿਲਕੁਲ ਜੀ, ਮੈਂ ਪਿਛਲੇ 15 ਸਾਲ ਤੋਂ ਰਾਜਨੀਤੀ ਵਿੱਚ ਕੰਮ ਕਰ ਰਿਹਾ ਸੀ।
ਆਮ ਆਦਮੀ ਪਾਰਟੀ ਵਿੱਚ ਇਹ ਚੀਜ਼ ਮੈਂ ਵੇਖੀ ਹੈ ਕਿ ਜਿਹੜਾ ਵਰਕਰ ਕੰਮ ਕਰਦਾ ਹੈ, ਕੰਮ ਕਰਨ ਵਾਲੇ ਦਾ ਇਸ ਪਾਰਟੀ ਵਿੱਚ ਬਹੁਤ ਬਹੁਤ ਜ਼ਿਆਦਾ ਕਦਰ ਹੈ ਔਰ ਜਿਹੜੇ ਬੰਦੇ ਪਾਰਟੀ ਪ੍ਰਤੀ ਜਿਹੜੀ ਆ ਇਮਾਨਦਾਰੀ ਨਾਲ ਕੰਮ ਕਰਦੇ ਨੇ, ਉਹਨਾਂ ਨੂੰ ਸਰਦਾਰ ਧਾਲੀਵਾਲ ਸਾਹਿਬ ਵੱਲੋਂ ਅਹਿਮ ਜ਼ਿੰਮੇਵਾਰੀਆਂ ਦੇ ਕੇ ਨਿਵਾਜਿਆ ਜਾਂਦਾ ਹੈ।
ਕੀ ਕੀ ਟਾਰਗੇਟ ਲੈ ਕੇ ਚੱਲੋਗੇ?
ਦੇਖੋ ਜੀ, ਸਭ ਤੋਂ ਪਹਿਲਾ ਟਾਰਗੇਟ ਤੇ ਇਹ ਹੈ ਕਿ ਜਿਹੜੀ ਅਜਨਾਲਾ ਸ਼ਹਿਰ ਦੀ ਸਮੁੱਚੀ ਟੀਮ ਹੈ, ਆਮ ਆਦਮੀ ਪਾਰਟੀ ਦੇ ਐਮਸੀ ਸਾਹਿਬਾਨ ਨੇ, ਵਾਰਡ ਇੰਚਾਰਜ ਸਾਹਿਬਾਨ ਨੇ, ਆਮ ਵਰਕਰ ਨੇ, ਵਲੰਟੀਅਰ ਨੇ, ਮੈਂ ਉਹਨਾਂ ਸਾਰਿਆਂ ਨੂੰ ਆਪਣੇ ਨਾਲ ਲੈ ਕੇ ਚੱਲਾਂਗਾ ਔਰ ਵਧੀਆ ਟੀਮ ਵਰਕ ਕਰਾਂਗਾ ਔਰ ਅਜਨਾਲੇ ਦੇ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਦੋਂ ਵੀ ਕਿਸੇ ਕਿਸੇ ਕੰਮ ਵਾਸਤੇ ਉਹ ਸਾਨੂੰ ਹੁਕਮ ਲਾਉਣਗੇ, ਪਹਿਲ ਦੇ ਆਧਾਰ ਤੇ ਉਹਨਾਂ ਦੇ ਕੰਮ ਕੀਤੇ ਜਾਣਗੇ ਔਰ ਆਪਸੀ ਭਾਈਚਾਰਕ ਸਾਂਝ ਨੂੰ ਸ਼ਹਿਰ ਦੇ ਵਿੱਚ ਵਧਾਇਆ ਜਾਵੇਗਾ।
ਤੇ ਅਸੀਂ ਜੀ ਮੰਤਰੀ ਸਾਹਿਬ ਦਾ ਤੇ ਆਮ ਆਦਮੀ ਪਾਰਟੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਜੀ, ਜੋ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਆ ਰਮਦਾਸ ਸ਼ਹਿਰ ਦਾ ਸ਼ਹਿਰੀ ਪ੍ਰਧਾਨ ਲਾਉਣ ਤੇ। ਮੈਂ ਆਪਣੀ ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾਵਾਂਗੇ ਤੇ ਵਧੀਆ ਤਰੀਕੇ ਨਾਲ ਰਮਦਾਸ ਨੂੰ ਆਮ ਆਦਮੀ ਪਾਰਟੀ ਦੇ ਪੱਖ 'ਚ ਲੈ ਕੇ ਅੱਗੇ ਜਾਵਾਂਗੇ। ਅਸੀਂ
ਲਈ ਕਿਸ ਤਰੀਕੇ ਦੀ ਮਿਹਨਤ ਕਰੋਗੇ?
ਪਾਰਟੀ ਦੇ ਲਈ ਦਿਨ ਰਾਤ ਅਸੀਂ ਇੱਕ ਕਰਕੇ, ਹਰ ਬੰਦੇ ਨੂੰ, ਵਰਕਰ ਨੂੰ ਨਾਲ ਜੋੜ ਕੇ, ਇਕੱਠੇ ਨਾਲ ਲੈ ਕੇ ਚੱਲ ਕੇ ਪਾਰਟੀ ਦੇ ਲਈ ਮਜ਼ਬੂਤੀ ਲਈ ਕੰਮ ਕਰਾਂਗੇ।
ਦੇਖੋ ਜੀ, ਅੱਜ ਸਾਡੇ ਹਲਕੇ ਦੀ ਸ਼ਾਨ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ ਔਰ ਆਮ ਆਦਮੀ ਪਾਰਟੀ ਦੀ ਤਰਫੋਂ ਮੇਰੇ ਛੋਟੇ ਵੀਰ ਅਮਿਤ ਔਲ ਨੂੰ ਜੋ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਹੈ, ਮੈਂ ਉਮੀਦ ਕਰਦਾ ਕਿ ਇਹ ਤਨਦੇਹੀ ਦੇ ਨਾਲ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦੇ ਹੋਏ ਜਿੱਥੇ ਪਾਰਟੀ ਦੇ ਪ੍ਰਚਾਰ ਔਰ ਪ੍ਰਸਾਰ ਦੇ ਵਿੱਚ ਵੀ ਇਹ ਵਾਧਾ ਕਰਨਗੇ ਔਰ ਸਾਰੇ ਸਾਥੀਆਂ ਦੇ ਨਾਲ ਇਹ ਮਿਲ ਜੁਲ ਕੇ, ਇਕਮੁੱਠ ਹੋ ਕੇ, ਸਾਰੀ ਪਾਰਟੀ ਨੂੰ ਇਕਜੁੱਟ ਕਰਕੇ ਸਾਰੇ ਸਾਥੀ ਅਸੀਂ ਮਾਣਯੋਗ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ, ਸਾਡੇ ਵੀਰ ਖੁਸ਼ਪਾਲ ਸਿੰਘ ਜੀ ਧਾਲੀਵਾਲ ਸਾਹਿਬ ਔਰ ਸਾਡੀ ਛੋਟੀ ਭੈਣ ਐਡਵੋਕੇਟ ਅਮਨਦੀਪ ਕੌਰ ਧਾਲੀਵਾਲ ਜੀ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਅਸੀਂ ਸਾਰੀ ਟੀਮ ਯੂਨਾਈਟ ਹੋ ਕੇ ਅਸੀਂ ਸਾਰੇ ਸ਼ਹਿਰ ਨੂੰ ਸਮਰਪਿਤ ਹੁੰਦੇ ਹੋਏ ਸਾਰੇ ਸਾਥੀ ਇਕਮੁੱਠਤਾ ਦਾ ਪ੍ਰਗਟਾਵਾ ਕਰਕੇ ਸਾਰੇ ਸ਼ਹਿਰ ਨੂੰ ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਦੇ ਵਿੱਚ ਪਹੁੰਚਾਉਣ ਦੇ ਵਿੱਚ ਅਹਿਮ ਰੋਲ ਅਦਾ ਕਰਨਗੇ, ਜਿਹਦੇ ਵਿੱਚ ਮੇਰਾ ਛੋਟਾ ਵੀਰ ਅਮਿਤ ਔਲ ਨੂੰ ਮੈਂ ਮੁਬਾਰਕ ਦੇਣਾ ਔਰ ਲੱਖ ਲੱਖ ਵਧਾਈ ਦੇਣਾ ਕਿ ਆਉਂਦੇ ਦਿਨਾਂ 'ਚ ਵਿੱਚ ਇਹ ਪਾਰਟੀ ਦੇ ਪ੍ਰਚਾਰ ਔਰ ਪ੍ਰਸਾਰ ਦੇ ਵਿੱਚ ਹੋਰ ਵਾਧਾ ਕਰਵਾਏਗਾ।
ਅੱਜ ਅਸੀਂ ਅਜਨਾਲਾ ਦੇ ਮੇਨ ਦਫ਼ਤਰ ਵਿੱਚ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਤੇ ਪਾਰਟੀ ਦੀ ਗਰੋਥ ਵਾਸਤੇ ਅੱਜ ਮੰਤਰੀ ਸਾਹਿਬ ਨੇ ਜੋ ਫੈਸਲੇ ਕੀਤੇ ਆ ਕਿ ਸਾਡੇ ਅਜਨਾਲੇ ਦੇ ਸ਼ਹਿਰੀ ਪ੍ਰਧਾਨ ਅਮਿਤ ਔਲ ਜੀ ਨੂੰ ਨਿਯੁਕਤ ਕੀਤਾ ਵਾ। ਸੋ ਮੈਂ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਇਸ ਕਰਕੇ। ਤੇ ਔਰ ਅਸੀਂ ਸਾਰੀ ਟੀਮ ਜਿਹੜੀ ਸਾਡੀ ਆਮ ਆਦਮੀ ਪਾਰਟੀ ਦੀ ਅਜਨਾਲਾ ਟੀਮ ਹੈ, ਅਸੀਂ ਸਾਰੇ ਜਾਣੇ ਰਲ ਮਿਲ ਕੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਦਿਨ ਰਾਤ ਮਿਹਨਤ ਕਰਾਂਗੇ ਔਰ ਜਿਹੜੀ ਆਉਣ ਵਾਲੀ ਇਲੈਕਸ਼ਨਾਂ ਦੇ ਵਿੱਚ ਹੋਰ ਵੀ ਵਧੀਆ ਜਿਹੜਾ ਰਿਜ਼ਲਟ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਹੱਕ ਵਿੱਚ ਦਾਂਗੇ।
ਮੈਂ ਜੀ ਮਿੱਠੂ ਪ੍ਰਧਾਨ ਹਾਂ ਰਮਦਾਸ ਤੋਂ ਜੀ, ਵਾਲਮੀਕ ਸਮਾਜ ਤੋਂ। ਮੈਨੂੰ ਏਸੀ ਵਿੰਗ ਦਾ ਅਹੁਦਾ ਮਿਲਿਆ ਜੀ। ਆਮ ਆਦਮੀ ਪਾਰਟੀ ਨੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ ਇਹਨਾਂ ਜੋ ਮੈਨੂੰ ਮਾਣ ਬਖਸ਼ਿਆ, ਮੈਂ ਬਹੁਤ ਹੀ ਵਧੀਆ ਤਰੀਕੇ ਨਾਲ ਜਨਤਾ ਦੀ ਸੇਵਾ ਕਰਾਂਗਾ। ਅੱਗੇ ਹੀ ਮੈਂ 30 ਸਾਲ ਤੋਂ ਸੰਗਤ ਦੀ ਸੇਵਾ ਕਰ ਰਿਹਾ ਤੇ ਹੁਣ ਵੀ ਮੈਂ ਆਪਣਾ ਤਨ ਮਨ ਲਾ ਕੇ ਦਿਲੋਂ ਦਿਨ ਰਾਤ ਮਿਹਨਤ ਕਰਕੇ ਆਮ ਆਦਮੀ ਪਾਰਟੀ ਵਾਸਤੇ ਕੰਮ ਕਰਾਂਗਾ। ਨਾਲ ਜਿੰਨੀ ਵੀ ਸੰਗਤ ਹੋਈ ਨਾਲ ਲੈ ਕੇ ਤੁਰਾਂਗਾ, ਨਾਲ ਜੋੜਾਂਗਾ। ਜਿੰਨੇ ਭੈਣ ਭਰਾ ਸਾਡੇ, ਉਹਨਾਂ ਨੂੰ ਆਪਾਂ ਵੱਡੇ ਤੋਂ ਵੱਡੀ ਉਹਨਾਂ ਨੂੰ ਮਦਦ ਉਹਨਾਂ ਦੀ ਕਰਾਂਗੇ। ਦਿਨ ਰਾਤ ਮਿਹਨਤ ਕਰਕੇ ਆਮ ਆਦਮੀ ਪਾਰਟੀ ਨਾਲ ਜੋੜਾਂਗੇ। ਜੈ ਭੀਮ, ਜੈ ਭਾਰਤ।